ਕਰਤਾ ਭਾਜੀ।
ਆ ਲਓ ਭਾਜੀ,
ਹਾਂ, ਇਦਾਂ ਫੜ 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 ਫੋਨ ਸਬਸਕ੍ਰਾਈਬ ਕਰੀ ਜਾਣੇ ਆ।
ਆ ਲੋ ਲੋ ਜੀ, ਦੋ ਜੀ ਮੈਨੂੰ ਆਈਡੀ।
ਦੇਖਿਆ ਵੀ ਕਰੋ, ਪਹਿਲਾਂ ਫੋਨ ਕੱਢੋ ਆਪਣਾ, ਆਪਾਂ ਆਪ ਸਬਸਕ੍ਰਾਈਬ ਕਰੀਏ, ਪਹਿਲਾਂ ਚੈਨਲ ਸਬਸਕ੍ਰਾਈਬ ਕਰਾਈਏ ਕੱਪੜੇ।
ਜੀ ਜੀ ਜੀ। ਪਹਿਲਾਂ ਪਹਿਲਾਂ ਅਸੀਂ
ਸੋ ਹਾਂਜੀ, ਗੁੱਡ ਮਾਰਨਿੰਗ ਜੀ। ਸੋ ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਸੋ ਅੱਜ ਆਪਣੇ ਬਲੌਗ ਦਾ ਦਿਨ ਆ ਸੱਤਵਾਂ। ਸੋ ਰੱਖਣਾ ਆਪਣਾ, ਸੋ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂ, ਕਿਉਂਕਿ ਹੌਲੀ ਹੌਲੀ ਸਟਾਰਟ ਕੀਤਾ ਆ। ਥੋੜ੍ਹੀ ਜਦੋਂ ਸੈਟਿੰਗ ਹੋ ਗਈ ਪ੍ਰੋਪਰ, ਫਿਰ ਆਪਾਂ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾਵਾਂਗੇ। ਸੋ ਬਾਕੀ ਚੱਲੇ ਅੱਜ ਸ਼ਹਿਰ ਸ਼ਾਪਿੰਗ ਕਰਨ, ਕਿਉਂ ਸਾਡੀ ਵਿਆਹ ਦੀ ਸ਼ਾਪਿੰਗ ਨਹੀਂ ਖਤਮ ਹੋਣ ਦੀ, ਚਾਰ ਪੰਜ ਦਿਨ ਹੋ ਗਏ ਆ। ਮਾਸੀ ਦੇ ਮੁੰਡੇ ਦਾ ਵਿਆਹ ਆ, ਸੋ ਮਿਲਦੇ ਆ ਸ਼ਹਿਰ। ਮਹਾਰਾਜ ਦਸ ਦਸ ਹਜ਼ਾਰ ਦੇ ਸੂਟ ਤੇ ਬੁੜੀਆਂ ਨੂੰ ਉਹ ਵੀ ਨਹੀਂ ਪਸੰਦ ਆਉਂਦੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ ਚੱਲਦਾ ਕੀ ਪਿਆ ਆ। ਆਨੰਦਾਂ ਵਾਲਿਆਂ ਦੇ ਆਏ ਆ। ਠੀਕ ਹੈ ਜੀ, ਸੋ ਆਜੋ ਚੱਲੀਏ। ਇੱਥੇ ਬਾਬਾ ਕਲੈਕਸ਼ਨ ਵਾਲਿਆਂ ਦੇ ਆ ਗਏ ਆ ਆਪਾਂ। ਠੀਕ ਹੈ ਜੀ,
ਫਿਰ ਸੇ
ਅੱਜ ਲੈ ਕੇ ਜਾਣੇ ਆਪਾਂ ਆਪਣੇ ਕੱਪੜੇ। ਠੀਕ ਆ, ਦੇਖਦੇ ਆ ਹੁਣ ਇੱਥੋਂ ਆਪਾਂ ਨੂੰ ਕੀ ਪਸੰਦ ਆਉਂਦਾ ਆ। ਆ ਗਏ ਆ ਆਪਾਂ। ਸੋ ਭਾਜੀ ਹੁਣੀ ਅੱਜ ਕਰੂਗੇ ਆਪਾਂ ਨੂੰ ਡੀਲ।
ਹੂੰ
ਮਾਸੀ ਦੇ ਮੁੰਡੇ ਦਾ ਵਿਆਹ ਤਾਂ ਮਾਸੀ ਦਾ ਮੁੰਡਾ ਅੱਜ ਹੈ ਨਹੀਂ ਨਾਲ ਆਪਣੇ।
ਯਾਰ ਹੁਣੀ
ਚਾਹ ਮੰਗਾਈਏ, ਚਾਹ ਮੰਗਾਈਏ।
ਚਾਹ ਭਾਈ ਪੀਣੀ ਨਹੀਂ, thank you.
ਠੀਕ ਹੈ ਜੀ।
ਤੇ ਕੱਪੜੇ ਦਿਖਾ ਦਿਓ ਘੈਂਟ ਜਿਹੇ,
ਕੀ ਪੈਂਟ ਸ਼ਰਟ ਜਾਂ ਪਜਾਮੇ ਵਗੈਰਾ?
ਆ ਪੈਂਟ ਸ਼ਰਟ ਵੀ ਦਿਖਾ ਦਿਓ ਤੇ ਪਜਾਮੇ ਪਜੂਮੇ ਤਾਂ ਤੁਹਾਨੂੰ ਪਤਾ ਆਪਾਂ ਹਾਂ ਆਪਣੇ ਲਈ ਘੈਂਟ ਜਿਹੀ ਚੀਜ਼ ਦਿਖਾ ਦਿਓ।
ਠੀਕ ਹੈ। ਤੇ ਆਪਣੇ ਲਈ ਲਓ ਲਓ ਭਾਜੀ। ਹਾਂਜੀ, ਚਲੋ ਜੀ।
ਠੀਕ, ਇਹ ਭਾਈ ਆਪਾਂ ਜਿਹੜੇ ਬਲੌਗ ਬਣਾਉਂਦੇ ਆ, ਇਹ ਦੇਖਿਆ ਵੀ ਕਰੋ, ਪਹਿਲਾਂ ਫੋਨ ਕੱਢੋ ਆਪਣਾ,
ਆਹ ਪੈਂਟ ਵਧੀਆ ਭਾਜੀ ਜੀ। ਲੋ ਲੋ ਜੀ, ਦੋ ਜੀ ਮੈਨੂੰ ਆਈਡੀ।
ਆਪਾਂ ਆਪ ਸਬਸਕ੍ਰਾਈਬ ਕਰੀਏ, ਪਹਿਲਾਂ ਚੈਨਲ ਸਬਸਕ੍ਰਾਈਬ ਕਰਾਈਏ ਕੱਪੜੇ।
ਜੀ ਜੀ ਜੀ। ਪਹਿਲਾਂ ਪਹਿਲਾਂ ਅਸੀਂ
ਆ ਗਿਆ ਜੀ। ਆਪਾਂ ਉੱਦਾਂ ਦੇ ਸਾਰੇ ਬਲੌਗ ਬਣਾਈਦੇ ਜਿਹਦੇ ਸਾਰੇ ਫੈਮਿਲੀ 'ਚ ਦੇਖ ਸਕਦੇ ਆ।
उधर बोल रहा था थोड़ा मत ਹੈਲੋ।
ਆਹ ਦੇ ਉੱਤੇ ਹੀ ਆ ਗਿਆ ਆਪਣਾ Jpsahota Vlogs।
ਕਰੋ ਜੀ, ਸਬਸਕ੍ਰਾਈਬ ਕਰ ਦਿਓ। ਆਲ ਵੇ ਗੱਲ ਤੋਂ ਯਾਰ।
ਆਹ ਪਹਿਲਾ ਬਲੌਗ ਸਾਡਾ, ਆਹ ਦੂਜਾ, ਆਹ ਤੀਜਾ, ਆਹ ਸਾਰੇ ਆਪਣੇ ਬਲੌਗ।
ਲਾਈਕ ਕਮੈਂਟ ਮੈਂ ਕਰ ਦੂੰਗਾ ਬਾਅਦ ਚ, ਠੀਕ ਹੈ ਜੀ।
ਸੱਤ ਦਿਨ ਹੋ ਗਏ ਲਗਾਤਾਰ ਵਲੌਗ। ਏਦਾਂ ਸਬਸਕ੍ਰਾਈਬ ਕਰਨੇ ਆਪਾਂ ਸਾਰੇ।
ਉਹਦਾ ਚੱਲ ਜਾਓ, ਆਰਾਮ ਠੀਕ ਹੈ ਜੀ।
ਆਹ ਤੇ ਇੱਧਰ ਭਾਈ ਕੋ ਵੀ ਹੈਗਾ, ਭਾਈ ਦੇ ਵੀ ਕਰੋ Channel subscribe.
ਬਲੂ ਪੈਂਟ ਕਰ ਦਿੰਦੇ ਸਾਈਡ। Okay.
ਪਾਣੀ ਮਿਲ ਜੂਗਾ ਭਾਜੀ?
ਪਾਣੀ ਮਿਲ ਜੂਗਾ ਜੀ।
ਲਾਈ ਮੇਰਾ ਭਰਾ ਯਾਰ।
ਇੱਧਰ ਇਹ ਬੱਤੇ ਦੇ ਖਾਨੇ ਕਿਹੜੇ ਉੱਪਰ ਵਾਲੇ ਵੀ ਆ? ਹੂੰ। ਆ ਲਓ ਭਾਜੀ,
ਕਰਤਾ ਭਾਜੀ।
ਹਾਂ, ਏਦਾਂ ਫੜ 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 ਫੋਨ ਸਬਸਕ੍ਰਾਈਬ ਕਰੀ ਜਾਣੇ ਆ।
ਆ ਲਓ ਭਾਜੀ, ਆਹ
ਹਾਂ,
ਹੈਂ
ਪੈਂਟ ਚੈੱਕ ਕਰੋ। ਇਹ ਜ਼ਿਆਦਾ ਖੁੱਲੀ ਨਹੀਂ ਹੈਗੀ ਭਾਜੀ, ਕੰਫਰਟ ਵਿੱਚ ਆ ਭਾਜੀ।
ਨਹੀਂ,
ਇੱਕ ਹੁੰਦੀ ਨਾ ਥੋੜੀ ਖੁੱਲੀ ਖੁੱਲੀ,
ਓਕੇ।
ਲੰਬੀ ਨਹੀਂ ਆ ਵੀ ਲੈਣ ਜਗਾੜੋ
ਲੰਬੀ ਕਰਾ ਦਾਂਗੇ, ਕੋਈ ਗੱਲ ਨਹੀਂ।
ਮਾਸੀ ਵਾਲਿਆ ਤੈਨੂੰ ਨਾਲ ਚਾਹੀਦਾ ਸੀ ਮੇਰੇ ਅੱਜ। ਹੁਣ ਅੱਜ ਮੈਂ ਇਕੱਲਾ ਰਹਿ ਗਿਆ, ਨਾਲ ਮੇਰੇ ਆਇਆ ਕੌਣ? ਵੰਸ਼।
ਹਾਂ।
ਯਾਰ ਹੁਣੀ ਇਹ ਅੱਗੇ ਚਲ ਗਏ ਆ, ਸ਼ਾਪਿੰਗ ਕਰਨ ਦੇ ਉਹ, ਮੈਂ ਮਗਰ ਰਹਿ ਗਿਆ ਸੀਗਾ।
ਦੇਖਦੇ ਆ ਭਾਜੀ ਹੁਣੀ ਹੁਣ ਕਿੱਥੇ ਫੋਨ ਲਾਉਂਦੇ ਆ। ਹੁਣ ਅਸੀਂ ਆਏ ਆ ਜੀ ਨੰਦਾ ਵਾਲਿਆਂ ਦੇ। ਠੀਕ ਆ ਜੀ। ਭਾਜੀ ਬੜੀ ਫੁਰਤੀ ਮਾਰਦਾ ਵਾ, ਪਹਿਲੇ ਹੀ ਅੰਦਰ ਭੱਜ ਜਾਂਦਾ।
ਹਾਂਜੀ।
ਹਾਂਜੀ, ਬੜੀ ਫੁਰਤੀ ਮਾਰਦੇ ਆ।
ਕੁਰਤੀ ਮਾਰਨੀ ਭਾਈ ਆਪਣਾ। ਭਾਈ, ਉਹ ਸੂਟ ਸੀਗੇ ਯਾਰ। ਦੋ ਮਿੰਟ ਬੈਠੋ, ਉੱਪਰ ਹੁੰਦੇ ਭਾਈ। ਲੈ ਪਏ ਕਿਤੇ ਉੱਪਰ ਗਏ ਨਾ। ਇਹ ਲੱਗਦਾ ਜਿੱਦਾਂ ਸੀਆਈਡੀ ਨਹੀਂ, ਉਹ ਸੀਆਈਡੀ ਆਫੀਸਰ ਤੇ ਨਹੀਂ ਆਏ ਹੁੰਦੇ ਸੀਸੀਟੀਵੀ ਨਿਗਰਾਨੀ ਵਿੱਚ।
ਯਾਰ, ਤੁਸੀਂ ਸੀਸੀਟੀਵੀ ਦੀ ਨਿਗਰਾਨੀ ਵਿੱਚ।
ਸੀਆਈਡੀ ਵਾਲਿਆਂ ਦੇ ਇਦਾਂ ਕੈਮਰੇ ਲੱਗੇ ਹੁੰਦੇ ਹੀ, ਦੇਖ ਲੈ ਹੈ।
ਹਾਂ, ਸੀ ਸਟਾਫ ਨੰਦਾ।
ਸੀਏ ਸਟਾਫ ਉਹ ਦੇ ਲਾ ਕੈਮਰੇ ਲੱਗੇ।
ਹੂੰ, ਬਾਲੇ ਹੀ ਲੱਗੇ ਆ। ਮੈਂ ਫੜ ਕੇ ਤੇ ਆ ਜਾਊਂਗਾ। ਹੂੰ,
ਉਹ ਭਾਈ ਉਹਨਾਂ ਕੋਲ ਆਪਾਂ ਆਏ ਆ ਸ਼ੂਜ਼ ਲੈਣ।
ਕਿਹੜਾ ਪਸੰਦ ਆਇਆ ਇਹਨਾਂ ਚ?
ਇਹਨਾਂ ਚੋਂ ਕੋਈ ਵੀ ਨਹੀਂ ਪਸੰਦ ਆਇਆ।
ਉਹਦੇ ਦੇਖਣ ਦੇ ਹਜੇ।
ਆ ਕੀਪੇ ਨੂੰ ਲੈ ਕੇ ਦੇਣਾ। ਕੀਪੇ ਤੇਲੀ ਆ ਓਏ।
ਨਹੀਂ ਨਹੀਂ, ਇੱਧਰਲੇ ਆ, ਇੱਧਰਲੇ ਆ ਜਿਹੜੇ ਪਹਿਲੇ ਨੰਬਰ ਵਾਲੇ।
ਆ ਟੂਬ ਵਾਲਾ, ਆਹ ਵਾਲਾ, ਆ ਜਿਹੜਾ ਆ ਲਿਆਉਂਦੇ ਆ ਭਾਈ, ਦੇਖਦੇ ਆ ਉਹਨਾਂ ਚੋਂ ਕੋਈ ਘੈਂਟ ਜਿਹਾ।
ਆਹੋ, ਹੌਲੀ ਹੌਲੀ ਦੇ।
ਆਹ ਖੁੱਲ ਗਿਆ ਜੀ ਨਵਾਂ ਜੁਐਲਰੀ ਸ਼ਾਪ। ਜਿੰਨੇ ਸੋਨਾ ਦੇਖਣਾ ਉਹੀ ਆਵੇ, ਲੈਣ ਵਾਲਾ ਤਾਂ ਕੰਮ ਔਖਾ ਆ। ਹੈ, ਲੈਣ ਵਾਲਾ ਤਾਂ ਕੰਮ ਹੋ ਗਿਆ ਮਹਿੰਗਾ।
ਮਹਿੰਗਾ ਬਹੁਤ। ਇੱਕ ਚਾਲੀ,
ਇਹ ਇੱਕ ਅਠੱਤੀ ਮਿੱਤਰਾ।
ਇੱਕ ਅਠੱਤੀ, ਦੋ ਘੱਟ ਚਾਲੀ।
ਹਾਂ, ਇਹ ਘੜੀਆਂ ਵਾਲੀ ਦੁਕਾਨ
ਆਪਾਂ ਗਿੰਬਲ ਲੈ ਲਈ ਆ ਜੀ। ਉਹਨਾਂ ਵੀਡੀਓ ਦੇਖੋ ਜਿੱਦਾਂ ਆਪਾਂ ਪੂਰੀ ਐ ਨਾ ਸਮੂਥਲੀ।
ਆਹ ਦੇ ਆਦੇ ਵਾਚ ਲੈਣੀ
ਆਵਾਜ਼ ਲੈਣੀ
ਹਾਂ ਭਾਈ।
ਲੈ ਲਓ ਫੇ।
ਆ ਪੂਰੀ ਛਠ ਪੂਜਾ ਦੀ ਫੁੱਲ ਤਿਆਰੀ ਹੋ ਰਹੀ ਆ। ਕਿਹੜਾ ਬਾਜ਼ਾਰ ਆ ਗਿਆ ਮਿੱਤਰੋ? ਸਬਜ਼ ਮੰਡੀ ਵਾਲਾ ਬਾਜ਼ਾਰ।
ਹਰਿਆ ਭਰਿਆ ਬਾਜ਼ਾਰ।
ਸੋ ਹਾਂਜੀ, ਆ ਗਏ ਆ ਆਪਾਂ ਹੁਣ ਘਰ। ਸੋ ਸ਼ਾਪਿੰਗ ਆਪਣੀ ਥੋੜੀ ਜਿਹੀ ਹੋ ਗਈ ਆ, ਥੋੜੀ ਜਿਹੀ ਰਹਿ ਗਈ ਆ, ਕਿਉਂਕਿ ਅੱਜ ਵੀ ਹਨੇਰਾ ਹੋ ਗਿਆ ਸੀ ਕਾਫੀ। ਇਸ ਕਰਕੇ ਮੈਂ ਕਿਹਾ ਵੀ ਕੱਲ੍ਹ ਤੋਂ ਬਚਾਅ ਹੋ ਜਾਵੇ, ਵੀ ਅੱਜ ਗਾਲਾਂ ਨਾ ਪੈਣ, ਬਚ ਗਿਆ ਸੀ ਮੇਰਾ ਕੱਲ੍ਹ। ਸੋ ਹੁਣ ਦੇਖਦੇ ਆ ਸਵੇਰ ਦਾ ਵਲੌਗ ਦੇਖਦੇ ਹਾਂ। ਅੱਜ ਬੜਾ ਵਲੌਗ ਬਣਿਆ ਨਹੀਂ, ਕਿਉਂਕਿ ਸ਼ਾਪਿੰਗ 'ਚ ਬਿਜੀ ਬਹੁਤ ਜ਼ਿਆਦਾ ਹੋ ਗਏ, ਇਸ ਕਰਕੇ ਅੱਜ ਵੀਡੀਓ ਜ਼ਿਆਦਾ ਬਣਾ ਨਹੀਂ ਹੋਈ ਮੇਰੇ ਕੋਲ। ਕੋਈ ਨਹੀਂ, ਓਕੇ ਬਾਏ, ਗੁੱਡ ਨਾਈਟ।